ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ ਤਨਤਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪੁੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਤਨਤਨ ਬਾਬਾ ਦੀਪ ਸਿੰਘ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਆਂ ਕਾਰ ਪਾਰਕਿੰਗ ਲੰਗਰ ਹਾਲ ਦੀ ਜਿਹੜੀ ਸੇਵਾ ਇਹ ਸਮਪਰਦਾਇਕ ਕਾਰ ਸੇਵਾ puri ਵਾਲਿਆਂ ਨੂੰ ਸੌਂਪੀ ਗਈ ਔਰ ਸੰਪਰਦਾਇ ਕਾਰਸੇਬ ਪੂਰੀ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਜੀ ਦੇ ਨਾਲ ਲੱਗਦੀਆਂ ਇਮਾਰਤਾਂ ਨੂੰ ਖਰੀਦ ਕਰਕੇ ਉਸੇ ਜਗ੍ਹਾ ਤੇ ਜਿਹੜੀ ਹੈ ਕਾਰ ਪਾਰਕਿੰਗ ਅਤੇ ਲੰਗਰ ਹਾਲ ਦੀ ਜਿਹੜੀ ਸੇਵਾ ਆਰੰਭ ਕੀਤੀ ਗਈ ਤੇ ਉਸ ਦੇ ਤਹਿਤ ਅੱਜ ਜਿਹੜਾ ਵਾ ਬੇਸਮੈਂਟ ਦੀ ਕਾਰ ਪਾਰਕਿੰਗ ਦਾ ਲੈਂਟਰ ਸਤਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਰੰਭ ਕੀਤਾ ਗਿਆ ਤੇ ਹਜ਼ਾਰਾਂ ਦੀ ਤਦਾਦ ਇੱਥੇ ਸੰਗਤਾਂ ਆ ਕੇ ਗੁਰੂ ਘਰ ਵਿੱਚ ਹੱਥੀ ਸੇਵਾ ਕਰ ਰਹੀਆਂ ਹਨ ਅਤੇ ਸਰੀਆ ਸੀਮੈਂਟ ਰੇਤ ਬਜਰੀ ਮਟੀਰੀਅਲ ਭੇਜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਗੁਰੂ ਸਾਹਿਬ ਕਿਰਪਾ ਕਰ ਸਰਬੱਤ ਦਾ ਸਾਥ ਤਾਨੂੰ ਆਪਣੇ ਦਰ ਘਰੋਂ ਮਾਰੇ ਗੁ ਸਿੱਖੀ ਜਿਮਾ ਚੜਦੀ ਕਲਾ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰਦਾਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਤੜਪੜਾ ਤੜਪੜਾ ਅੱਜ ਜਿਹੜੀ ਇਹ ਕਾਰ ਪਾਰਕਿੰਗ ਦਾ ਜਿਹੜਾ ਲੈਂਟਰਾ ਸਾਡੇ ਸਤਿਕਾਰਯੋਗ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਬਾਬਾ ਸੁਖਵਿੰਦਰ ਸਿੰਘ ਜੀ ਪੂਰੀਆ ਵਾਲਿਆਂ ਵੱਲੋਂ ਪਾਇਆ ਜਾ ਰਿਹਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤਾਂ ਕਿ ਵੀ ਸੰਗਤ ਇਹਨਾਂ ਦਾ ਵੱਧ ਤੋਂ ਵੱਧ ਲਾਹ ਲੈ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰ ਸ਼ਹੀਦ ਸੰਤਾਂ ਬਾਬਾ ਦੀਪ ਸਿੰਘ ਦੇ ਪਵਿੱਤਰ ਸਥਾਨ ਤੇ ਜੋ ਪਿਛਲੇ ਸਮਿਆਂ ਤੋਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਪੂਰੀਆ ਵੱਲੋਂ ਇਹ ਸੇਵਾ ਆਰੰਭ ਕੀਤੀ ਗਈ ਸੀ ਅਧਿਕਾਰ ਪਾਰਕ ਦਾ ਪੜਾ ਪਰਾ ਜਿਹੜਾ ਔਨਲਾਈਨ ਸਰ ਸੰਗਤਾਂ ਦੇ ਸਹਿਯੋਗ ਨਾਲ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਦੇ ਸਹਿਯੋਗ ਨਾਲ ਪਾਇਆ ਜਾ ਰਿਹਾ ਸੰਗਤਾਂ ਨੂੰ ਬੇਨਤੀ ਆ ਕਿ ਬਹੁਤ ਵੱਡੇ ਕਾਰਜ ਆ ਕਿ ਸੰਗਤਾਂ ਮਹਾਂਪੁਰਖਾਂ ਨੇ ਗੁਰਦਵਾਰਾ ਸਾਹਿਬ ਦੇ ਨਾਲ ਲੱਗਦੀਆਂ ਇਮਾਰਤਾਂ ਕਰੋੜਾਂ ਰੁਪਈਆਂ ਦੀਆਂ ਖਰੀਦ ਕੇ ਤੇ ਸੰਗਤਾਂ ਦੀ ਸਹੂਲਤਵਾ ਤੇ ਇਹ ਜਿਹੜੇ ਕਾਰਜ ਥਰੂ ਕੀਤੇ ਆ ਤੇ ਵੱਡੇ ਕਾਰਜ ਆ ਗੁਰੂ ਸਾਹਿਬ ਦੇ ਘਰਾਂ ਦਾ ਕਾਰਜ ਆ ਤੇ ਸੰਗਤਾਂ ਦੇ ਸਹਿਯੋਗਦਾਰਾਂ ਲਈ ਇਹ ਕਾਰਜ ਜਿਹੜੇ ਚੱਲਦੇ ਆ ਸੰਗਤਾਂ ਬੇਨਤੀ ਆ ਕਿ ਆਉਂ ਬੱਦ ਚੜ ਕੇ ਇਹਦੇ ਵਿੱਚ ਆਪਣਾ ਹਿਸਾਬ ਆਈਏ ਸੀਮੈਂਟ ਫਰੀ ਆ ਰਿਹਾ ਤਾਂ ਬਜਰੀ ਜਿਵੇਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਇੱਥੇ ਜੋੜ ਪਿਆ ਆਪ ਤੁਸੀਂ ਇੱਥੇ ਲਾ ਕੇ ਇਸ ਪਵਿੱਤਰ ਸਥਾਨ ਤੇ ਸੇਵਾ ਕਰਕੇ ਇਸ ਵੱਡੇ ਕਾਰਜ ਵਿੱਚ ਹਿੱਸਾ ਪਾਓ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ